ਪਰ ਜਿਵੇਂ ਕਿ ਘੁੱਗੀ ਭਾਜੀ ਨੇ ਕਿਹਾ ਕਿ ਆਪਾਂ ਹੁਣ ਇਸ ਚੀਜ਼ ਚੋਂ ਨਿਕਲਣਾ ਹੈ। ਵੀਰ ਅ, ਬੇਟਾ ਲਾਭ ਪਹੁੰਚੇ ਨੇ, ਸਾਰੰਗ ਪਹੁੰਚੇ ਨੇ, welcome, ਕਿਉਂਕਿ ਸਰਦੂਲ ਭਾਜੀ ਦਾ ਵੀ ਗਾਣਾ ਹੈ ਇਸ ਫਿਲਮ ਦੇ ਵਿੱਚ ਔਰ ਬੜੀ ਮਿੱਠੀ ਆਵਾਜ਼ 'ਚ ਗਾਣੇ ਸੁਣਨ ਨੂੰ ਮਿਲਣੇ ਨੇ। ਔਰ ਮੇਰੀ ਤੇ ਅਪੀਲ ਕਿ ਸਾਰੇ ਸਾਡੇ ਜਿਹੜੇ ਮੀਡੀਆ ਪਰਸਨ ਨੇ, ਮੈਂ ਸਾਰੇ ਉਹਨਾਂ ਨੂੰ ਕਹਾਂਗੀ ਕਿ ਵੱਧ ਤੋਂ ਵੱਧ ਪਲੀਜ਼ ਸ਼ੇਅਰ ਕਰਿਓ ਵੀਡੀਓਜ਼ ਔਰ ਅਪੀਲ ਤੁਸੀਂ ਵੀ ਕਰਿਓ, ਕਿਉਂਕਿ ਇਹਦੇ ਵਿੱਚ ਮੀਡੀਆ ਦਾ ਵੀ ਬਹੁਤ ਵੱਡਾ ਰੋਲ ਹੈ। ਮੀਡਿਆ ਵੀ ਆਪਣਾ role ਅਦਾ ਕਰਦਾ ਹੈ ਕਿਸੇ ਚੀਜ਼ ਨੂੰ ਹਿੱਟ ਜਾਂ ਫਲਾਪ ਕਰਨ ਦੇ ਵਿੱਚ, ਕਿਉਂਕਿ ਮੀਡੀਆ ਜਦੋਂ ਸਹੀ ਚੀਜ਼ ਚਲਾਉਂਦਾ ਹੈ ਤਾਂ ਲੋਕੀ ਆਪਣੇ ਆਪ ਪ੍ਰਭਾਵਿਤ ਹੋ ਕੇ ਵੇਖਣ ਜਾਂਦੇ ਨੇ। ਸੋ ਇਹ ਬਹੁਤ ਜ਼ਰੂਰੀ ਹੈ, ਤੁਹਾਨੂੰ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਰਾਜਵੀਰ ਦੇ ਲਈ ਇਸ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨਾ ਫਿਲਮ ਨੂੰ, ਔਰ ਆਪਣੀ ਜ਼ਿੰਮੇਵਾਰੀ ਸਮਝ ਕੇ ਕਿ ਪੰਜਾਬ ਦਾ ਉਹ ਹੀਰਾ ਕਲਾਕਾਰ ਜਿਹੜਾ ਆਪਣੀ ਇਹ ਲਾਸਟ ਛਾਪ ਛੱਡ ਗਿਆ, ਯਮਲਾ, ਇਹਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਹੈ।